ਪਰ ਅਸੀਂ ਤਾਂ ਮਜ਼ਾਕ ਮਜ਼ਾਕ ਵਿੱਚ ਜੇ ਕੋਈ ਚਾਚੀ ਨੇ ਸਾਨੂੰ ਕੰਮ ਕਹਿ ਤੇ ਨਾ, ਅਸੀਂ ਕਹਿ ਦੇਣਾ ਬਾਈ ਲਾਣੇਦਾਰ ਨੇ ਸਾਨੂੰ ਕੰਮ ਲਾਇਆ। ਠੇਕੇਦਾਰ ਵੀ ਕਹਿ ਦਿੰਦੇ ਜੀ। ਲੋ ਜੀ, ਸਾਰਾ ਕੰਮ ਹੋ ਗਿਆ ਓਕੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਬਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੱਗੇ ਜੀ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਵੀ ਜਿੰਨੇ ਆਪਣੇ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਵੀਰ ਭੈਣ ਭਰਾ ਬੱਚੇ ਬਜ਼ੁਰਗ ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਐਦਾਂ ਹੀ ਆਪਣੇ ਬਲੌਗ ਨੂੰ ਵੱਧ ਚੜ੍ਹ ਕੇ ਕਮੈਂਟ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਬਲੌਗ ਵਧੀਆ ਲੱਗਦਾ ਏ ਤਾਂ ਜ਼ਰੂਰ ਨੇਰੀਆਂ ਲਿਆ ਦੇ ਕਰੋ ਲਾਈਕ ਸ਼ੇਅਰ ਦੀਆਂ। ਲਓ ਜੀ, ਤੇ ਤੁਹਾਨੂੰ ਪਤਾ ਹੀ ਆਪਣੇ ਸ਼ਹੀਦੀ ਦਿਹਾੜੇ ਚੱਲ ਰਹੇ ਆ ਦਿਨ, ਤੇ ਬਾਕੀ ਅੱਜ ਆਪਣੇ ਪਿੰਡ ਅਖੰਡ ਪਾਠ ਸਾਹਿਬ ਦਾ ਭੋਗ ਪਿਆ ਜੀ। ਚਾਰ ਸਾਹਿਬਜ਼ਾਦਿਆਂ ਦੀ ਅੱਜ ਆਰੰਭ ਹੋਇਆ ਉਹ ਤਾਂ ਪਰਸੋਂ ਤੋਂ, ਪਰਸੋਂ ਰੋਜ਼ ਤੋਂ, ਤੇ ਅੱਜ ਭੋਗ ਤਾ ਜੀ। ਅੱਜ ਭੋਗ ਤੋਂ ਬਾਅਦ ਫਿਰ ਇੱਕ ਟਰੈਕਟਰ ਆ ਗਿਆ ਤਾਂ ਚਲੇ ਜਾਂਦਾ ਜੀ। ਜਿੱਦਾਂ ਹੁਣ ਮਨਜੀਤ ਉਹਨਾਂ ਚੱਕਰ ਪਾ ਲਿਆ, ਕਹਿੰਦੇ ਵੀ ਅੱਜ ਅਸੀਂ ਜਾ ਕੇ ਆਉਣਾ ਜੀ ਕੁਰਾਲੀ। ਤੇ ਜਸ ਕਰਨ ਨੂੰ ਮਿਲੋ ਮੇਰੇ ਪੁੱਤ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਬਾਈ ਕਿਆ ਬਣਦਾ?
ਬਸ।
ਜਸ ਕਰਨ ਦੀ ਡਰੈਸ ਦੇਖ ਲਓ।
ਮੈਂ ਗੁਰਦੁਆਰੇ ਮੈਂ ਜਾ ਕੇ ਆਇਆ ਤਾ।
ਅੱਛਾ।
ਅਖੰਡ ਪਾਠ ਤੇ ਚਾਰ ਸਾਹਿਬਜ਼ਾਦੇ ਦੇ।
ਹਾਂ, ਉਹਨੇ ਸਮਾਨ ਤੂੰ ਵੀ ਪੁੱਤ ਮੂੰਹ ਨੂੰ ਲਾ ਲਿਆ ਕੁਛ ਆਹ ਚਿੱਟਾ ਚਿੱਟਾ ਜਿਹਾ ਹੋ ਗਿਆ ਦੇਖ।
ਹਾਂ, ਜਾਂ ਲੋਸ਼ਨ ਜਿਹਾ ਲਾ।
ਜਾਂ ਲੋਸ਼ਨ ਜਿਹਾ ਲਾ ਲਿਆ। ਤੇ ਮਿਲੋ ਜੀ ਮਨਜੀਤ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਬਾਕੀ ਮੈਂ ਮਨਜੀਤ ਨੂੰ ਜੋ ਪਹਿਲਾਂ ਕਹਿ ਰਿਹਾ ਤਾਂ ਅੱਜ ਕਹਿੰਦੀ ਵੀ ਮੈਂ ਤਾਂ ਬੂਟ ਲੈ ਕੇ ਆਉਣੇ ਘਰਾਂ ਨੂੰ ਪਾਉਣ ਵਾਲੇ। ਮਹਾਂ ਉਹ ਕਿੱਦਾਂ? ਕਹਿੰਦੇ ਵੀ ਇੱਕ ਅੱਧਾ ਹੋਰ ਪਸੰਦ ਆ ਗਿਆ ਉਹ ਵੀ ਲਿਆਉਂਗੇ। ਮੈਂ ਪਹਿਲਾਂ ਤਾਂ ਤਿੰਨ ਤਿੰਨ ਚਾਰ ਜੋੜੇ ਲਏ ਵਿਆਹ ਨੂੰ, ਵੀ ਹੁਣ ਕਿਹੜਾ ਲੈਣਾ ਏ? ਜਦ ਸੂਟਾਂ ਦੇ ਪਿੱਛਾ ਮਗਰ ਮੈਂ ਬਹੁਤ ਕਿਹਾ ਇਹਨਾਂ ਨੂੰ। ਦੇਖੋ ਜਦ ਮੈਂ ਇੱਕ ਸੈੱਟ ਲਿਆ ਨਹੀਂ ਜੋੜਾ ਬੂਟਾਂ ਦਾ, ਮੈਂ ਦੋ ਸੈੱਟ ਲਏ ਆ ਬਸ, ਇੱਕ ਜੀਨ ਦੀ ਪੈਂਟ ਨਾਲ ਨੂੰ ਇੱਕ ਦੂਜਾ। ਤੇ ਬਾਕੀ ਬਾਈ ਤੁਸੀਂ ਮੇਰੇ ਬੂਟ ਤਾਂ ਦੇਖ ਹੀ ਸਕਦੇ ਆ, ਮੇਰੇ ਬੂਟ ਐਨ ਸਿੰਪਲ ਹੈ ਜੀ ਬਸ।
ਬੂਟ ਐ ਹੀ ਨਹੀਂ ਹੁੰਦਾ ਵੀ ਜੇ ਵਿਆਹ ਨੂੰ ਦੋ ਲੈ ਲਈਆਂ ਤਾਂ ਵੀ ਉਹ ਐ ਹੋ ਗਿਆ ਵੀ ਸਿਆਲੇ ਨੂੰ ਜਿੱਥੇ ਮਰਜ਼ੀ ਪਾ ਜਾਓ। ਬੂਟ ਆਪਣੀ ਜਗ੍ਹਾ ਹੁੰਦੇ, ਜੁੱਤੀਆਂ ਆਪਣੀ ਜਗ੍ਹਾ ਹੁੰਦੀਆਂ।
ਇਹ ਵੀ ਕੋਈ ਫਰਕ ਹੈ?
ਹਾਂ।
ਚੱਪਲਾਂ ਆਪਣੀ ਜਗ੍ਹਾ ਹੁੰਦੀ। ਜਦ ਮੈਂ ਤੁਹਾਨੂੰ ਪਹਿਲਾਂ ਕਿਹਾ ਤਾਂ।
ਮੈਨੂੰ ਐ ਦੱਸੋ, ਜਿਹੜੀ ਚੀਜ਼ ਪੈਣੀ ਉਹ ਤਾਂ ਪੈਣੀ ਹੋਵੇ।
ਫਿਰ ਉਹੀ ਤਾਂ ਗੱਲ ਹੋ ਗਈ, ਚਾਰ ਚਾਰ ਜੋੜੇ ਪਹਿਲਾਂ ਲੈ ਲਏ, ਹੁਣ ਫੇਰ ਜੁੱਤੀਆਂ ਨੇ ਅਜੇ ਘਾਟ ਹੈ।
ਜੁੱਤੀਆਂ ਨਹੀਂ ਕਿਹਾ, ਬੂਟ ਲੈਣੇ ਆ।
ਜੁੱਤੀਆਂ ਦੀ ਘਾਟ ਹੈ, ਹਾਂ ਬੂਟਾਂ ਦੀ ਘਾਟ ਹੈ। ਚਲੋ ਪਵਾ ਲਾ ਭਾਈ ਅੱਜ ਬਸ ਇਹਨੂੰ ਘਰਾਂ ਨੂੰ ਦਵਾਉਣਾ।
ਹਾਂ, ਉਹਦਾ ਉਹਨਾਂ ਨੇ ਵੀ ਦੱਸੇ ਦੇਣਾ ਵੀ ਜਿਹੜੀਆਂ ਫੈਂਸੀ ਹੁੰਦੀਆਂ ਨਾ, ਉਹ ਐ ਨਹੀਂ ਹੁੰਦੀਆਂ ਵੀ ਜਿੱਥੇ ਮਰਜ਼ੀ ਦੇਖ ਪਾ ਕੇ, ਉਹ ਵਿਆਹ ਸ਼ਾਦੀ ਨੂੰ ਹੀ ਪੈਂਦੀਆਂ।
ਕਿਹਨਾਂ ਨੇ? ਪਾਈ ਜਾਏ ਕਰ, ਫਿਰੀ ਜਾਏ ਕਰ, ਜਰਾਬਾਂ ਪਾ ਕੇ ਨਾ ਜੁੱਤੀਆਂ ਪਾ ਲਏ ਕਰ।
ਹਾਂ, ਮੈਂ ਤਾਂ ਇਹੀ ਕਹੂੰਗਾ ਝੱਲੀ ਫਿਰਦੀ ਏ।
ਨਾ ਐਂ ਕਹੂੰਗੇ ਉਹ ਇੰਨੀ ਮਹਿੰਗੀ ਜੁੱਤੀ ਦੇਖ ਕੇ ਵੀ ਐਂ ਕਹੂੰਗੇ।
ਘਰਾਂ ਵੀ ਇਹੋ ਜਿਹੀਆਂ ਪਾਈ ਫਿਰਦੀ। ਫਿਰ ਘਰਾਂ ਤਾਂ ਨਹੀਂ, ਅਗਲਾ ਘਰਾਂ ਤਾਂ ਇਹੀ ਕਹੂੰਗਾ ਵੀ ਇਹ ਬੂਟ ਨਹੀਂ ਪਾ ਸਕਦੀ ਕੋਈ।
ਹੁਣ ਦੇਖੋ ਮੈਂ ਲਏ ਤੇ ਡੋਰਾਂ ਵਾਲੇ, ਜੇ ਮੇਰੇ ਇਹ ਧੋ ਹੋਏ ਵੇ ਮੈਂ ਦੂਏ ਪਾ ਲੈਂਦਾ ਨਵੇਂ ਵੀ, ਤਾਂ ਮੈਨੂੰ ਕਿਆ ਐਂ ਕਹਿੰਦੇ ਵੀ ਇਹ ਤੇਰੇ ਜਾਣੇ ਆਣੇ ਵਾਲੇ।
ਫਿਰ ਉਹੀ ਤਾਂ ਹੈ। ਫਿਰ ਹੁਣ ਤੁਸੀਂ ਜਿਹੜੇ ਆਣੇ ਜਾਣੇ ਵਾਲੇ ਨਾ ਤਿੰਨ ਜੁੱਤੀਆਂ, ਉਹ ਮੈਂ ਅਲੱਗ ਰੱਖੀਆਂ ਵੀ ਐ।
ਅੱਛਾ, ਸੁਣ ਲਓ ਜੀ ਭਾਈ, ਫਿਰ ਕਹਿੰਦੇ ਮਨਜੀਤ ਕੋਲ ਬੂਟ ਨਹੀਂ ਜੀ।
ਮਨਜੀਤ ਕੋਲ ਨਹੀਂ, ਫਿਰ ਕਹਿੰਦੇ ਬਿੰਦਰ ਕੋਲ ਬੂਟ ਨਹੀਂ ਹੈ।
ਮੈਨੂੰ ਦੱਬ ਰਹੀ ਜੀ ਧੱਕੇ ਤੇ ਜਾਣ ਕੇ ਵੀ ਤੇਰੇ ਕੋਲ ਚਾਰ ਜੋੜੀਆਂ ਜੀ।
ਕਮਾਲ ਹੋ ਗਈ ਵੀ ਬੋਲੇ ਨਾ। ਮੈਂ ਤਾਂ ਅੱਜ ਇਹਨੂੰ ਦੂਏ ਲਿਆਣੇ ਬਿਨਾਂ ਡੋਰਾਂ ਤੇ ਨਾ, ਸਲੀਪਰ ਜੇ ਲਿਆ ਦੇਣੀ ਜੀ ਭਾਈ, ਟੱਕ ਟੱਕ ਕਰਦੀ ਫਰੀ ਜਾਵੇ।
ਉਹ ਵੀ ਫਿਰਦਾ, ਉਹ ਕਹਿੰਦਾ ਮੈਂ ਵੀ ਲੈਣੇ, ਕਹਿੰਦਾ ਘਰਾਂ ਪਾਣੇ ਨੂੰ।
ਕੌਣ? ਇਹਨੂੰ ਤਾਂ ਦਵਾਏ ਵੇ, ਮੈਂ ਦਵਾਏ ਨਹੀਂ ਉਦਣ ਆਪਣੇ ਗੈਲ ਦਵਾ ਕੇ ਨਹੀਂ ਲਿਆਇਆ ਤੈਨੂੰ ਕਰਨ ਮੈਂ? ਜਾਂ ਤਾਂ ਦੱਸ ਵੀ ਦਵਾਏ ਨਹੀਂ ਤੇ ਮੈਂ ਬਿਨਾਂ ਫੀਤੇ ਵਾਲੀ ਆ ਉਹ।
ਬਿਨਾਂ ਫੀਤੇ ਵਾਲੇ।
ਉਹ ਤਾਂ ਊਂ ਥੋੜੇ ਕੁ ਫੀਤੇ ਉਹਦੇ ਚ ਹੈਂ, ਬਿਨਾਂ ਫੀਤੇ ਵਾਲੀ ਆ ਪੁੱਤ ਉਹ।
ਨਾ, ਫੀਤੇ ਲੱਗੇ ਪਏ।
ਫੀਤੇ ਕੱਢ ਦੂੰਗੇ ਉਹਨਾਂ ਦੇ। ਆਹ ਕਮੀਜ਼ ਅੱਜ ਪਾਈ ਆ ਜੀ ਮੇਰੇ ਪੁੱਤ ਨੇ ਨਵੀਂ ਮੇਰੇ ਗੈਲ ਲਈ, ਦੇਖੋ ਜਿਹੜੀ ਮੇਰੇ ਪਾਤੀ ਗ੍ਰੀਨ ਜੀ।
ਤੈਨੂੰ ਵੀ ਠੀਕ ਹੈ ਕਿ ਨਹੀਂ?
ਹਾਂ ਚਲੋ ਠੀਕ ਹੈ ਜੀ, ਬਾਕੀ ਇੰਨਾ ਨਹੀਂ ਸਾਨੂੰ ਰਾਹ ਦੇਣੀ। ਹੁਣ ਆ ਰਹੀ ਆਪਣੀ ਸਿਸਟਰ ਆਈ ਵੀ ਆ, ਉਹ ਗੁੱਡੀਆਂ ਨੂੰ ਲੈ ਕੇ ਜਾਣਾ ਗੈਲ। ਉਹ ਕੱਲ੍ਹ ਦਾ ਕਿਹਾ ਵਾ ਨਾ ਪਿਛਲੇ ਬਲੌਗ 'ਚ ਵੀ ਇੱਕ ਤੈਨੂੰ ਪੀਜ਼ਾ ਤਾਂ ਚੱਲ ਉਹਨੂੰ ਕੱਲ੍ਹ ਖਿਲਾ ਤਿਆ ਤਾ।
ਪੀਜ਼ਾ
ਇੱਕ ਨਾ ਉਹ ਲੈ ਕੇ ਦੇਣਾ ਜੀ ਉਹਨੂੰ ਛੋਟਾ ਜਿਹਾ ਕੋਈ ਖਿਡੌਣਾ, ਤੇ ਇੱਕ ਜੀ ਉਹਨੂੰ ਬੂਟ ਹੈ, ਉਹਦੇ ਪਾ ਬੂਟ ਵੀ ਲੈਣੇ ਆ ਅੱਜ ਅਸੀਂ। ਉਹਦੇ ਇੰਨੇ ਇੰਨੇ ਬੂਟ ਹੈ ਜੀ 0 ਨੰਬਰ ਜੀ। ਅੱਜ ਨਾ ਅੱਜ ਮੈਂ ਬੈਠਿਆ ਉੱਥੇ ਬਈ ਲੰਗਰ ਛਕ ਰਿਹਾ, ਆਪਣੇ ਵਾਲੇ ਆਏ ਕਰਿਆ, ਮੈਨੂੰ ਲੱਗਦਾ ਇਹੀ ਤੀ ਕਿਉਂ ਕੱਪੜੇ ਚੇਂਜ ਹੋ ਗਏ। ਐ ਆਏ ਕਰਿਆ ਫੁੱਲ ਜਿਹਾ ਬਣ ਕੇ ਹਵਾ 'ਚ, ਮੈਂ ਬ੍ਰੇਕਾਂ ਵੀ ਲੱਗ ਜਾਊਗੀਆਂ।
ਹਾਂ, ਸਾਰੇ ਪਾਸੇ ਘੁੰਮਦੀ ਫਿਰੀ ਆ ਜਾ ਕੇ ਨਾ ਬੁਰਕੀ ਪਵਾ ਲਿਆ ਕਰੇ ਮੂੰਹ ਵਿੱਚ, ਫੇਰ ਲੰਘ ਜਾ ਕਰੇ।
ਹਾਂ ਬਾ ਭੱਜ ਲੈ ਕਰਿਆ ਫੇਰ ਹਨਾ।
ਆ ਜਦ ਪਿੱਛੇ ਮੈਂ ਗੋਦੀ ਚੱਕਿਆ ਸੀ, ਮੈਂ ਕਿਹਾ ਮਾਮੂ ਨੂੰ ਆਵਾਜ਼ ਮਾਰ ਦੇ, ਪਹਿਲਾਂ ਤਾਂ ਮਾਰੀ ਨਹੀਂ ਹੈ।
ਹੂੰ ਹੂੰ
ਜਦ ਤੁਸੀਂ ਆਹ ਮੋੜ ਟੱਪੇ ਫਿਰ ਕਹਿੰਦੇ ਓਹ ਗਏ।
ਹੂੰ
ਮੈਂ ਜਦ ਦੀ ਮੈਂ ਤਾਂ ਜਦ ਤੱਕ ਆਵਾਜ਼ ਮਾਰੀ ਨਹੀਂ ਹੈਗੀ ਤੇ ਹੁਣ ਕਹਿੰਦੀ ਤੂੰ ਗਏ।
ਹੂੰ ਚਲੋ ਅੱਜ ਜਾ ਕੇ ਆਨੇ, ਬਣੇ ਰਹੋ ਜੀ ਨਾਲ। ਬੈਠੋ ਬੈਠੋ ਫਿਰ ਬਾਈ। ਲਾਏ ਵੀ ਅਸੀਂ ਆਲੂ ਵੀ ਲਿਆਏ ਸਾਹਮਣੇ ਨਾ, ਆਲੂ ਪੱਟ ਹੋ ਰਹੇ ਤੇ। ਆਹ ਹਾਂ, ਅੱਜ ਲਊਗਾ ਪੀਜ਼ਾ ਟਰੈਕਟਰ ਮੁੱਲਾ ਦਾ। ਰੋਕ ਆਈ ਹੈ ਗੁੜੀਆ। ਰੋਇਆ ਤਾਂ ਬਾਈ, ਇੰਨਾ ਤਾਂ ਖੇਲਿਆ ਮੇਰਾ ਪੁੱਤ ਬਾਈ। ਮਾੜਾ ਕਰਤਾ ਉਹਨੂੰ ਚਾਰਜ। ਓ ਗੁੱਡੀਆ, ਕਿੱਥੇ ਜਾਣਾ ਏ? ਕਲਾਂ ਨੂੰ ਘਰਾਂ ਛੱਡਿਆ ਮੈਂ ਤੁਹਾਨੂੰ ਹੈਂ? ਓ ਗੁੱਡੀਆ, ਕਿਆ ਹੋਇਆ ਪੁੱਤ ਨੂੰ? ਪਿੰਦੂ ਤੇ ਸਮਾਨ ਫੜ ਲੈ, ਰੱਖ ਦੇ ਵਿੱਚ। ਤੇ ਲੋ ਜੀ ਚੱਲੇ ਬਾ, ਹੁਣ ਤੁਹਾਨੂੰ ਕੁਰਾਲੀ ਜਾ ਕੇ ਹੀ ਮਿਲਦੇ। ਅਸੀਂ ਭਾਈ ਕਰੀ ਜੀ ਸਲਾਹ ਸਵੇਰੇ ਸਾਤੇ ਪਹਿਲਾਂ ਸਾਡੀ ਗੁੜੀਆ ਤੋਤਲੀ ਵਾ ਕਹਿੰਦੀ ਮੈਂ ਮੇਰੇ ਬੂਟ ਵੀ ਕਹਿੰਦੀ ਸਲਿੱਪ ਮਾਰ ਜਾਂਦੇ, ਕਹਿੰਦੀ ਤਿਲਕ ਜਾਂਦੇ ਐ। ਲੋ ਜੀ ਇਹ ਆਲੂ ਅਸੀਂ ਤਾਂ ਘੱਟ ਲਿਆਏ ਨਾ, ਇਹ ਕਹਿੰਦੇ ਵੀ ਕੱਚੇ ਐ, ਪਾਣੀ ਹੈ ਇਹਨਾਂ 'ਚ। ਤੇ ਉਹ ਬੈਠ ਗਿਆ ਵਿੱਚ, ਬੈਠ ਗਿਆ ਬੈਠ ਗਿਆ ਬੈਠ ਗਿਆ। ਹੋ ਗੁੱਡੀਆ, ਉਹ ਬੂਬੂ ਬਾਈ, ਟੋਪੀ ਇਹਦੀ ਭਗਵੰਤ ਮਾਨ ਦੀ ਗੱਡੀ ਵਾਲੀ ਆ, ਉਹਦੇ ਪਰ ਲਾਟੂ ਜਾਂ ਕੈਮਰਾ ਜਿਹਾ ਹੁੰਦਾ ਦਾ ਪਿੱਛੇ ਐ ਕੈਮਰਾ ਜਿਹਾ। ਇੱਧਰ ਤਾਂ ਕਰ ਲੈ ਮੂੰਹ ਆਦੇ ਟਰੈਕਟਰ। ਹਾਂ ਇਸ ਤਰ੍ਹਾਂ ਬਹਿ ਜਾ, ਛਾਣਾ ਲਾ ਲੈ, ਐਂ ਛੋ ਜਾ ਛੋ ਜਾ ਬਾਈ, ਛੋ ਜਾ ਛੋ ਜਾ। ਅੱਜ ਤਾਂ ਮੇਰਾ ਪੁੱਤ ਲੱਗਦਾ ਸੌਂ ਕੇ ਆਇਆ ਵਾ। ਉਹ ਦੇਖੋ ਦੇਖੋ ਦੇ, ਇਹਨੂੰ ਜਰੀ ਡਰ ਗਈ ਪਹਿਲਾਂ, ਹੁਣ ਨਾ ਸੁੱਤੀ ਉੱਠੀ ਐ ਹਨਾ ਪੁੱਤ। ਚੱਲੀਏ, ਚਲੋ ਚੱਲੀਏ ਚੱਲੀਏ, ਚਲੋ ਚੱਲੀਏ ਬਾਈ, ਚਲੋ ਕਹਿੰਦਾ ਏ ਚੱਲੋ ਚਲੋ ਬਾਈ। ਮੈਨੂੰ ਐਂ ਲੱਗਦਾ ਰੋਊਗੀ। ਚਲੋ ਠੀਕ ਹੈ ਜੀ, ਉੱਥੇ ਹੀ ਜਾ ਕੇ ਮਿਲਦੇ ਹਾਂ ਜੀ ਤੁਹਾਨੂੰ। ਪਹੁੰਚ ਗਏ ਜੀ ਗੁੱਡੂ ਦੀ ਹੱਟੀ ਹੈ ਜੀ, ਦੇਖਦੇ ਹੁਣ ਬੂਟ।
ਇਹ ਲੋ, ਇਹੋ ਜਿਹੇ ਦਵਾਉਣੇ ਮਨਜੀਤ ਨੂੰ ਅੱਜ। ਮਨਜੀਤ ਉਹਨੇ ਤਾਂ ਉੱਪਰ। ਹੋਰ ਅੰਕਲ ਜੀ, ਕਿਆ ਹਾਲ ਹੈ?
ਵਧੀਆ ਵੀਰ, ਵਧੀਆ।
ਲੈ ਪਹੁੰਚ ਗਏ ਤੇਰੇ ਦੁਆਰ ਫੇਰ ਛੇਤੀ ਓ।
ਠੀਕ ਆ ਜੀ, ਠੀਕ ਆ ਜੀ।
ਮਾਰੋ ਤਾਂ ਜੀ ਨਿਗਾਹ, ਇੱਕ ਵਾਰੀ ਕਰੋ ਚੈੱਕ ਕੁਆਲਿਟੀ।
ਆਓ ਜੀ, ਆ ਜਾਓ।
ਹੈਂ? ਉਹ ਕਹਿੰਦਾ ਮਹਿੰਗੀ ਲਾਊਗਾ। ਉੱਪਰ ਚੱਲ।
ਕਿੰਨਾ ਨੰਬਰ ਆ? 8। ਆ ਜਾਓ।
ਆਹ ਦੇਖੋ ਜੀ।
ਆ ਜਾਓ, ਆ ਜਾਓ। ਹੋਰ ਜੀ, ਕੀ ਹਾਲ ਹੈ ਵੀਰ ਜੀ?
ਵਧੀਆ ਜੀ, ਵਧੀਆ।
ਆ ਜਾਓ, ਇੱਧਰ ਆ ਜਾਓ।
ਦੇਖੋ ਪਾ ਕੇ ਦੇਖੋ। ਉਹ ਜਿਹੜੇ ਬਿਨਾਂ ਫੀਤਿਆਂ ਤੇ ਆਉਂਦੇ ਜਿੱਦਾਂ।
ਹਾਂ, ਬਿਨਾਂ ਫੀਤੇ।
ਹਾਂ, ਆਹੋ ਡਿਜ਼ਾਈਨ ਦਾ ਹੈ।
ਆ ਲਓ ਵੀ, ਪਾ ਕੇ ਦੇਖੋ ਪੈਰ।
ਕਾਲਾ।
ਹਾਂਜੀ, ਪਲਾਸਟਿਕ ਦੇ ਆ ਜੀ।
ਇਹ ਡੋਰਾਂ ਵਾਲੇ ਠੀਕ ਹੈ।
ਰਬੜ ਜਿਹੇ ਜਿਹੇ ਬੂਟ।
ਉਹ ਪੁੱਤੂ ਕਿਹੜੇ ਲੈਣੇ? ਆ ਜਾ ਬਾਈ, ਇਹ ਦੇਖ ਤਾਂ ਚੱਕ ਕੇ।
ਆ ਲਓ ਜੀ, ਸੋਲ।
ਉਹਦੇ ਪਏ, ਉਹ ਦੇਖ, ਉਹ ਦੇਖ।
ਲੈ ਤਨਵੀਰ।
ਛੋਟਾ ਜਿਹਾ।
ਖਾਣੇ ਨਹੀਂ ਹੈਗੇ।
ਹਾਂ।
ਦੇਖੀ।
ਵਧੀਆ ਹੈ।
ਇਹਦੇ ਚ ਆਈ। ਹਾਂ। ਪੈਰ ਤਾਂ ਮਿਲ ਗਏ। ਪੈਰ ਤਾਂ ਹੈਗਾ। ਉਹੀ ਰੰਗ ਲੈਣੇ?
ਹੋਰ ਰੰਗ ਦਿਖਾ ਦਿਓ।
ਇਹਦੇ ਨਾਲ ਇਹ ਠੀਕ ਹੈ, ਇਹ ਤਾਂ ਸੈਂਡਲ ਹੈ।
ਪਿਆ ਬਲੂ ਪਿਆ, ਉਹ ਪਿਆ। ਇੱਕ ਇਹ ਆ ਜਿਸ ਤਰ੍ਹਾਂ ਥੋੜਾ ਰੰਗ ਤੁਹਾਡੇ ਮੂਹਰੇ ਪਏ, ਤੁਸੀਂ ਪਸੰਦ ਕਰੋ ਕਿਹੜਾ ਲੈਣਾ, ਉਹ ਨੰਬਰ 6 ਦੇ ਦਿੰਦਾ ਤੁਹਾਨੂੰ।
ਸੋਲ ਚਿੱਟਾ ਇਹ।
ਹਾਂ, ਸੋਲ ਚਿੱਟਾ ਆਊਗਾ ਜੀ। ਸੋਲ ਸਭ ਦਾ ਚਿੱਟਾ।
ਇਹ ਜੁੱਤੀਆਂ ਠੀਕ ਨੇ ਨਾ ਜੀ।
ਗ੍ਰੇ ਜਿਹਾ ਵੀ ਰੰਗ ਵਧੀਆ।
ਅਰੇ ਅੱਡੀ ਵਾਲੇ। ਮੈਂ ਕਹਿੰਦਾ ਮਨਜੀਤ, ਵੱਜ ਗਏ 2 ਨਾ, 2:30 ਵੱਜ ਗਏ ਜੀ। ਤੇ ਅੱਜ ਦੁਕਾਨ ਪਰ ਹੁਣ ਗਏ ਤੇ ਜੀ, ਉਹ ਵੀ ਤੁਹਾਨੂੰ ਦੱਸ ਦਿੰਦੇ ਜੀ। ਤੇ ਪਿਛਲਾ ਵਲੌਗ ਤੁਸੀਂ ਦੇਖ ਰਹੇ, ਅਸੀਂ ਕੁਰਾਲੀ ਗਏ ਤੇ 2-3 ਮਿੰਟ ਦਾ ਉਹ ਦਿਆ, ਤੇ ਬਾਕੀ ਤੁਹਾਨੂੰ ਹੁਣ ਦਿਖਾਵਾਂਗੇ ਵੀ ਲੈ ਕੇ ਕਿਆ ਆਏ। ਤੇ ਆ ਲਓ ਜੀ, ਰਾਣੀ ਸੁੰਦਰਾ ਲਿਆਏ ਤੇ ਅਸੀਂ ਧੋਤੀ ਇਹ ਅੱਜ, ਕਿਉਂਕਿ ਮਨਜੀਤ ਨੂੰ ਲੈ ਕੇ ਜਾਣਾ ਪਿਆ ਜੀ। ਅੱਜ ਮੀਂਹ ਵੀ ਪੈ ਗਿਆ, ਦੇਖ ਸਕਦੇ ਤੁਸੀਂ, ਮੀਂਹ ਪੈ ਗਿਆ ਅੱਜ ਸਵੇਰ ਤੋਂ 10-11 ਵਜੇ ਤੋਂ ਬਾਅਦ ਪਿਆ ਜੀ। ਹੈ ਜੀ।
ਤੇ ਉਹ ਸਾਹਮਣੇ ਪੱਟ ਹੋ ਰਹੇ ਤੇ ਜੀ ਕੱਲ੍ਹ ਦੇ ਆਲੂ, ਅੱਧੇ ਕੁ ਰਹਿ ਗਏ ਤੇ ਉਹ ਪੱਟ ਕੇ ਢੇਰ ਲਾ ਗਏ। ਆਹ ਦੇਖੋ, ਇੱਕ ਟਰਾਲੀ ਕੱਢੀ ਨਾ, ਗਿੱਲਾ ਹੋ ਗਿਆ ਤਾਂ ਟਰਾਲੀ 'ਚ ਲੱਦ ਕੇ ਲੈ ਗਏ। ਦੇਖੋ ਮਿੱਟੀ ਕਿੰਨੀ ਹੋ ਗਈ ਸੜਕ 'ਚ, ਗਾਰਾ ਹੀ ਗਾਰਾ। ਤੇ ਸਾਡੇ ਪਿੱਛੇ ਤੇ ਮੀਂਹ ਸੋਹਣਾ ਪੈ ਲਿਆ ਜੀ। ਅੱਜ ਅਸੀਂ ਗਏ ਤੇ ਦੁਕਾਨ ਸਿਆਲ ਬੈ ਮਨਜੀਤ ਨੂੰ ਦਵਾਈ ਦਵਾਉਣ, ਕਿਉਂਕਿ 8-10 ਦਿਨ ਤੋਂ ਹੋ ਰਿਹਾ ਜੀ ਬੁਖਾਰ, ਜ਼ੁਕਾਮ ਜਾਂ ਸੀੜ ਜੀ ਸਾਰਿਆਂ ਨੂੰ ਹੋ ਲਿਆ ਜੀ। ਤੇ ਹੁਣ ਨਾ ਮਨਜੀਤ ਦਾ ਬੁਖਾਰ ਨਹੀਂ ਸੈੱਟ ਹੋ ਰਿਹਾ, ਉਹਦੇ ਫਿਰ ਅੱਜ ਟੈਸਟ ਕਰਾਉਣ ਦੇ ਕੇ ਆਏ ਤੇ ਉਹਨੂੰ ਦਵਾਈ ਤਾਂ ਦੇਤੀ। ਤੇ ਲਓ ਜੀ, ਬੱਦਲਬਾਈ ਤੁਹਾਨੂੰ ਦਿਖਾ ਦਿੰਦਾ, ਤੇ ਜਰੂਰ ਕਮੈਂਟ ਕਰਕੇ ਦੱਸਿਓ ਕਿਹੜੇ ਕਿਹੜੇ ਏਰੀਏ ਦੇ ਆਪਣੇ ਨਾਲ ਜੁੜੇ ਵੇ ਵੀਰ ਭੈਣ ਭਰਾ ਤੇ ਕਿਹੜੇ ਕਿਹੜੇ ਏਰੀਏ 'ਚ ਅੱਜ ਬਾਰਿਸ਼ ਹੋਲੀ। ਲਓ ਜੀ, ਪੋਹ ਦਾ ਚੱਲਦਾ ਮਹੀਨਾ ਤੇ ਚਮਕੌਰ ਸਾਹਿਬ ਦੀ ਸਭਾ ਹੋਲੀ ਤੇ ਸ਼ਹੀਦੀ ਦਿਨ ਸ਼ੁਰੂ ਹੋਏ ਵੇ ਤੁਹਾਨੂੰ ਪਤਾ। ਤੇ ਹੁਣ ਫਤਿਹਗੜ੍ਹ ਸਾਹਿਬ ਦੀ ਹੈ ਜੀ ਸਭਾ ਨਾ 26, 27, 28 ਦੀ। ਤਾਂ ਉੱਥੇ ਤਾਂ ਬਾਅਦ 'ਚ ਵੀ ਦੇਖਦੇ ਹਾਂ ਐਤਕੀ ਅਸੀਂ ਕਹਿੰਦੇ ਭੀੜ ਜ਼ਿਆਦਾ ਹੈ ਤੇ ਠੰਡ ਬਹੁਤ ਹੋ ਗਈ ਹੁਣ। ਤੇ ਜਸਕਰਨ ਨੂੰ ਹੋਈ ਵੀ ਆ ਛੁੱਟੀਆਂ, ਤੇ ਹੁਣ ਤੁਹਾਨੂੰ ਮਿਲਾਨੇ ਮਨਜੀਤ ਉਹਨਾਂ ਨੂੰ, ਤੇ ਨਾਲੇ ਐਂ ਵੀ ਦੇਖਦੇ। ਦੇਖੋ ਅੱਜ ਐਨ ਹੋ ਲਿਆ ਜੀ ਮੀਂਹ। ਤੇ ਹੁਣ ਸਾਡੀ ਸਲਾਹ ਬਣਦੀ ਤੀ ਵੀ ਫਤਿਹਗੜ੍ਹ ਸਾਹਿਬ ਜਾ ਕੇ ਆਈਏ। ਆਹ ਲਓ ਜੀ, ਅੱਜ ਤਾਂ ਨਾ ਬਾਹਰ ਤੇ ਗਿੱਲੇ ਪੈਰ ਅੰਦਰ, ਕਿਉਂਕਿ ਅੱਜ ਮਨਜੀਤ ਸਵੇਰੇ ਹੋ ਗਈ ਜ਼ਿਆਦਾ ਢਿੱਲੀ, ਉਹਨੂੰ ਲੈ ਕੇ ਗਏ। ਤੇ ਜੇ ਜਸਕਰਨ ਬੈਠਿਆ। ਹਾਂਜੀ ਪੁੱਤਰਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਮੇਰਾ ਜਸਕਰਨ ਪੁੱਤ ਅੱਜ ਘਰੇ ਹੀ ਤਾ, ਮੈਂ ਇਹਦੀ ਮੰਮਾ ਨੂੰ ਦਵਾਈ ਦਵਾ ਲਿਆ, ਨਾਲੇ ਟੈਸਟ ਕਰਾਇਆ ਏ। ਤੇ ਜਿਹੜਾ ਸਮਾਨ ਲੈ ਕੇ ਆਏ ਉਹ ਵੀ ਤੁਹਾਨੂੰ ਦੱਸੂਗੇ। ਤੇ ਹੁਣ ਅੱਗੇ ਅੱਗੇ ਅਗਲੇ ਗਾਹਾਂ ਬਲੌਗ 'ਚ ਤੁਹਾਨੂੰ ਬੁਲਾਵਾਂਗੇ ਬਿੰਦੂ ਨੂੰ, ਆਪਣੀ ਸਿਸਟਰ ਆਈ ਵੀ ਉਹਦੀ ਛੋਟੀ ਜਿਹੀ ਗੁੜੀਆ, ਉਹਦੇ ਕੋਲ ਬੂਟ ਨਹੀਂ। ਤੇ ਮੈਂ ਇਹਨਾਂ ਨੂੰ ਕੱਲ੍ਹ ਕਹਿ ਤਿਆ ਤਾ ਵੀ ਅੱਜ ਲਿਆ ਲਓ ਜੋ ਲਿਆਣਾ, ਕੱਲ੍ਹ ਤੇ ਪ੍ਰਮਾਤਮਾ ਲੱਗਦਾ ਅੱਖਾਂ ਮੀਚੂਗਾ। ਉਹੀ ਗੱਲ ਹੋ ਗਈ। ਲਓ ਜੀ, ਅੱਜ ਮਨਜੀਤ ਦੇ ਕੰਮ ਲੇਟ ਹੋਏ ਵੇ, ਦੇਖ ਲਓ ਜੀ। ਮੈਂ ਵੀ ਅੱਜ ਘਰੇ ਆ ਜੀ, ਮੈਂ ਵੀ ਮਨਜੀਤ ਦੀ ਹੈਲਪ ਕਰਾ ਰਿਹਾ। ਹੋਰ ਬਾਈ ਮਨਜੀਤ? ਤੇ ਮਨਜੀਤ ਥੋੜ੍ਹੀ ਜਿਹੀ ਢਿੱਲੀ। ਮਨਜੀਤ ਕਿਸ ਤਰ੍ਹਾਂ ਰਿਹਾ? ਤੇ ਆ ਕੇ ਦਵਾਈ ਲੈ ਲਈ ਤੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਖੁਰਾਕ ਵੀ ਨਹੀਂ ਲਈ?
ਲੈ ਲਈ ਅੱਧੀ।
ਆਹੋ, ਖੁਰਾਕ ਲੈ ਲੈ, ਦੇਖ ਸਵੇਰ ਦੀ ਖਿਚੜੀ ਤੈਨੂੰ ਖਿਲਾਈ ਵੀ ਕਰਕੇ।
ਲੈ ਲਈ।
ਤੇ ਹੁਣ ਫਰਕ ਪੈ ਜਾਊਗਾ। ਤੇ ਬਾਕੀ ਹੁਣ 1 ਘੰਟਾ ਕਰ ਰੈਸਟ, ਫਿਰ ਸ਼ਾਮ ਦਾ ਸੋਚਦੇ ਹਾਂ ਕਿਆ ਬਣਦਾ, ਹਨੀ। ਤੇ ਲਓ ਜੀ, ਅੱਜ ਮੈਂ ਮਨਜੀਤ ਨੂੰ ਕਿਹਾ ਬਾਈ ਐ ਨਹੀਂ ਕੰਮ ਨੇ ਲੋਟ ਆਉਣਾ। ਇੱਕ ਹੋਰ ਵੀ ਤਾਂ ਜੀ, ਅੱਜ ਤੋਂ ਪਹਿਲਾਂ ਨਾ ਤਾਂ ਦੇਖੋ ਠੰਡ ਪਈ, ਸੁੱਕਾ ਕੋਰਾ ਪੈਂਦਾ ਤਾ ਰਾਤ ਨੂੰ, ਤੇ ਹੁਣ ਮੀਂਹ ਪੈਣਾ ਚਾਹੀਦਾ ਤਾਂ ਜਾਂ ਠੰਡ ਹੋਣੀ ਚਾਹੀਦੀ। ਲਓ ਜੀ, ਮੀਂਹ ਪੈ ਗਿਆ। ਹੁਣ ਕੱਲ੍ਹ ਤੋਂ ਦੇਖਦੇ ਵੀ ਧੁੰਦ ਕਿੰਨੀ ਕੁ ਆਉਂਦੀ ਹੈ ਤੇ ਬਿਮਾਰੀਆਂ ਦੀ ਘਰ ਤਾਂ ਜੀ ਮੌਸਮ। ਹੁਣ ਜੇ ਇੱਕ ਮੀਂਹ ਪੈ ਲਿਆ ਨਾ, ਹੋਰ ਪਊਗਾ ਜੇ ਤਾਂ ਕਹਿੰਦੇ, ਹਨਾ ਮਨਜੀਤ? ਤੇ ਉਹਦੇ ਗੱਲ ਬਿਮਾਰੀਆਂ ਤੋਂ ਹੋ ਜੂਗੀਆਂ।
ਪਰ ਜਿਹੜੇ ਬਿਮਾਰ ਹੁੰਦੇ ਆ ਤਾਂ ਉਹਨਾਂ ਨੂੰ ਪਤਾ। ਉੱਧਰ ਦੇ ਗਲੂਕੋਜ਼ ਲੱਗੇ ਵੀ ਆਏ ਹੈ ਜੀ ਠੰਡ ਵਿੱਚ।
ਦੇਖਿਆ ਕਿੰਨੇ ਮਰੀਜ਼ ਤੇ ਪਏ ਉੱਥੇ ਸਿਆਲ ਪੈ ਜਾਂਦੇ ਜੀ ਅਸੀਂ ਦਵਾਈ ਲੈਣਾ। ਉਹਨਾਂ ਨੇ ਇੱਕ ਛੋਟਾ ਜਿਹਾ ਕੈਮੀਕਲ ਕਲੀਨਿਕ ਕਰਿਆ ਤਾ, ਤੇ ਅੱਜ ਇੱਕ ਬਹੁਤ ਵੱਡਾ ਹਸਪਤਾਲ ਹੈ 20-25 ਬੈੱਡਾਂ ਦਾ, ਹੋਰ ਤਿਆਰ ਕਰਿਆ ਨਾਲ, ਸੁਮਨ ਡਾਕਟਰ ਹੈ, ਉੱਥੇ ਜਾਂਦੇ ਅਸੀਂ। ਉਹਨਾਂ ਨੇ ਸੋਹਣੇ ਟੈਸਟ ਟੂਸਟ ਅੱਜ ਲੈ ਲਏ ਸੈਂਪਲ।
ਟਾਈਫਾਇਡ ਦਾ ਇਨਫੈਕਸ਼ਨ।
ਹੋਰ?
ਵਿੱਚ
ਹਾਂ, ਇਹ ਕਰਾ ਤਿੰਨੇ ਚਾਰੇ, ਇੱਕ ਨਾਲੇ ਖੂਨ ਦਾ ਪਤਾ ਲੱਗ ਜਾਊਗਾ ਜਾਂ ਤੇ ਤੇਰੇ ਚੱਜ ਜ਼ਿਆਦਾ।
ਹਾਂ, ਉਹ ਵੀ ਕਰਿਆ ਥਾ ਨਹੀਂ ਹੈ।
ਆਹੋ, HB ਵੀ ਕਰੂੰਗੇ, ਉਹ ਤਾਂ ਹੋ ਹੀ ਜਾਂਦਾ ਗੈਲੇ, HB haemoglobin.
ਹਾਂ, ਉਹ ਕਹਿੰਦੀ ਵੀ ਖੂਨ ਵੀ ਪਤਾ ਲੱਗ ਜੂਗਾ ਨਾ ਵੀ ਘਟਿਆ ਹੁਣ ਕਿ ਥੋੜਾ ਬਹੁਤਾ ਵਧਿਆ ਕਿ ਨਹੀਂ ਵਧਿਆ।
ਹੂੰ, ਬਿਲਕੁਲ ਰਾਈਟ, ਘਟਿਆ ਵੀ ਹੋਊਗਾ।
ਉਹਨੇ ਅੱਖਾਂ ਦੇਖੀਆਂ ਤਾਂ ਹੈ, ਕਹਿੰਦੀ ਅੱਗੇ ਨਾਲੋਂ ਲੱਗਦਾ ਤਾਂ ਹੈ ਵੀ ਵਧਿਆ।
ਅੱਛਾ,
ਫਿਰ ਮੈਂ ਲੈ ਆਈ ਇੱਕ ਪੱਤਾ ਹੋਰ, ਮੈਂ ਇੱਕ ਮੈਂ ਖਾ ਰਹੀ ਹਾਂ, ਮੈਂ ਧਿਆਨ ਹੋਵੇ ਹੁਣ ਨਾ ਹੋਵੇ।
ਹੂੰ, ਕਾਹਦੀ ਕੈਲਸ਼ੀਅਮ ਦੀਆਂ ਦਵਾਈਆਂ ਖੂਨ ਵਧਣੇ ਤੇ?
ਤਾਕਤ ਦੀ।
ਅੱਛਾ, ਤਾਕਤ ਦੀਆਂ। ਤੇ ਗੱਲਬਾਤ ਇਸ ਤਰ੍ਹਾਂ ਜੀ, ਅੱਜ ਮਨਜੀਤ ਰਾਤ ਬਹੁਤ ਡਾਊਨ ਹੋ ਗਈ ਸੀ ਜਦੋਂ ਕੁਰਾਲੀ ਤੇ ਆਏ ਹਨਾ, ਉਲਟੀਆਂ ਵੀ ਲੱਗੀਆਂ, ਦੋ ਤਿੰਨ ਆਈਆਂ ਇਹਨੂੰ।
ਮੈਂ ਲੈ ਆਈ। ਹੋਰ।
ਫਿਰ ਮੈਨੂੰ ਲੱਗਿਆ ਵੀ ਇਹਨੂੰ ਠੰਡ ਲੱਗੀ ਵੀ ਪਹਿਲਾਂ ਤੇ ਬੁਖਾਰ ਜੀ, ਜਦ ਡਾਕਟਰ ਕੋਲ ਜਾਂਦੇ ਉੱਥੇ ਆਉਂਦਾ ਨਹੀਂ ਥਰਮਾਮੀਟਰ ਪਰ। ਉਹ ਉੱਠੂਗੀ ਸ਼ਾਮ ਸਵੇਰ ਮਨਜੀਤ ਦੇਖ ਕੇ ਕਹੂਗੀ ਦੇਖੀ ਮੈਨੂੰ ਬੁਖਾਰ ਹੈ। ਇਹਨੂੰ ਅੰਦਰ ਤੇ ਲੱਗਦਾ ਜੀ ਬੁਖਾਰ, ਅਸੀਂ ਬਾਂਹ ਫੜ ਕੇ ਵੇਖਦੇ ਹੈ ਨਹੀਂ ਹਨਾ।
ਟਾਈਫਾਇਡ ਹੋਊਗਾ ਮੈਨੂੰ ਜਿੱਥੇ ਤੱਕ ਲੱਗਦਾ,
ਟਾਈਫਾਇਡ ਹੀ ਹੋਊਗਾ ਹਾਂ।
ਕਿਉਂਕਿ ਮੂੰਹ ਮੇਰਾ ਕੌੜਾ ਕੌੜਾ ਰਹੀ ਜਾਂਦਾ ਅੰਦਰ ਤੇ, ਉਹ ਵੀ ਸਵੇਰੇ ਸਵੇਰੇ ਜ਼ਿਆਦਾ ਫੀਲ ਹੁੰਦਾ, ਲੱਤਾਂ ਬਾਹਾਂ ਜੀ ਟੁੱਟਦੀਆਂ ਜ਼ਿਆਦਾ।
ਹੂੰ, ਹਾਂ, ਉਹ ਬਸ ਫਿਰ ਅੰਦਰ ਕੋਈ ਟਾਈਫਾਇਡ ਹੀ ਚੱਕਰ ਹੈ ਕੋਈ।
ਹਾਂ,
ਵਧੀਆ ਚੱਲ ਹੁਣ ਟੈਸਟ ਹੋ ਗਏ, ਰਿਪੋਰਟ ਕਦ ਆਣੀ ਹੈ?
ਸ਼ਾਮ ਨੂੰ।
ਆ ਲਓ ਜੀ, ਕਿੰਨਾ ਕੁ ਕੰਮ ਨਿਬੜ ਗਿਆ। ਮਨਜੀਤ ਨੂੰ ਦੋ ਟਾਪੇ ਦੇ ਮੈਂ ਭਰ ਕੇ, ਤੇ ਦਵਾਈਆਂ ਬਹੁਤ ਚੱਲ ਰਹੀਆਂ ਜੀ, ਕੋਈ ਆਰਾਮ ਨਹੀਂ ਹੋਇਆ ਲਾਗ ਨੇੜੇ ਦੇ ਡਾਕਟਰ। ਫਿਰ ਰਾਤ ਮੈਂ ਲੈ ਕੇ ਗਿਆ ਡਾਕਟਰ ਕੋਲ 7 ਵਜੇ, ਫੇਰ 7:30 ਪਿੰਡ ਵਾਲੇ ਡਾਕਟਰ ਤੇ ਉਹ ਤੋਂ ਵੀ ਲਿਆਈ ਚਾਰ ਖੁਰਾਕਾਂ। ਮਾ ਚੱਲ ਰਾਤ ਨੂੰ ਤਾਂ ਆਰਾਮ ਆ ਜਾਊਗਾ, ਫਿਰ ਵੀ ਬੈਸਟ ਤਾਂ ਰਹੀ ਮਨਜੀਤ ਹਨਾ।
ਹਾਂ, ਕਿਹਦਾ ਫੋਨ ਹੈ?
ਤੇ ਚਲੋ ਠੀਕ ਹੈ ਜੀ, ਤੇ ਆਪਾਂ ਗੱਲਬਾਤ ਕਰਾਨੇ ਬਾਅਦ ਚ। ਹੁਣ ਤੁਹਾਨੂੰ ਮੌਸਮ ਵੀ ਦਿਖਾਤਿਆ, ਤੇ ਜਿੰਨੇ ਵੀ ਆਪਣੇ ਨਾਲ ਜੁੜੇ ਵੇ ਜਰੂਰ ਦੱਸਿਓ ਕਿਹੜੇ ਕਿਹੜੇ ਏਰੀਏ 'ਚ ਬੂੰਦਾਬਾਂਦੀ ਹੋਲੀ ਜਾਂ ਕਿਣੀਆਂ ਪੈ ਲੀਆਂ, ਮੀਂਹ ਮੂੰਹ ਵਗੈਰਾ। ਦੇਖੋ ਸਾਡੇ ਤਾਂ ਪੈ ਲਿਆ, ਐਨ ਠੰਡ ਹੋ ਗਈ ਜੀ, ਇੱਕ ਹਵਾ ਵੀ ਚੱਲ ਰਹੀ ਹੈ ਜੀ, ਥੋੜ੍ਹੀ ਥੋੜ੍ਹੀ ਹਵਾ ਚੱਲ ਰਹੀ
ਓਏ ਨੰਗੇ ਪੈਰ ਅਸੀਂ ਤਾਂ ਕੰਬਲ ਵਜਾ।
ਹੈ ਜੀ। ਚਲੋ ਹੋ ਗਈ ਆਪਣੀ ਵਾਪਸੀ ਪ੍ਰਮਾਤਮਾ ਦੀ ਕਿਰਪਾ ਨਾਲ। ਲਓ ਜੀ ਤੁਰ ਪਏ ਫਿਰ ਰਾਣੀ ਸੁੰਦਰਾ, ਤੁਸੀਂ ਦੇਖ ਲਓ ਰੈਡੀ ਰੈਡੀ। ਐ ਕੰਮ ਨਾ ਹੋਣਾ ਨਾ, ਚਾਚੀ ਨੇ ਕਰਨੇ ਢਾ ਲਿਆ, ਕਿਆ ਚੱਕਰ ਹੋ ਗਿਆ ਹੈਂ?
ਪਟਾਕੜੇ ਚਲਾਉਣੇ ਰਾਹ 'ਚ ਜਾਂਦੇ ਜਾਂਦੇ। ਚੀਜੀ ਖਾਣੇ ਨੂੰ ਪੈਸੇ ਦਿੱਤੇ ਭਾਈ, ਆਹ ਮਨੀ ਦਿੱਤਾ। ਮੈਂ ਕਿਹਾ ਨਹੀਂ, ਫਿਰ ਬੁਲਾ ਦੀ ਮੈਂ ਦੂਜੇ।
ਚੱਲ ਬਸ ਹੁਣ ਕਰਨ, ਹੁਣ ਰੁਕ ਜਾ, ਜੇ ਨਹੀਂ ਹਟਣਾ ਫਿਰ ਰੁਕ ਜਾਓ ਹੁਣ ਬਸ। ਚੱਲ ਕੋਈ ਨਹੀਂ ਕੋਈ ਨਹੀਂ, ਬਸ ਹੁਣ ਕਰਨ। ਜਦ ਹੁਣ ਇਹਨਾਂ ਰੀਤ ਬਣਾਈ ਵੀ ਹੁਣ ਕਿਆ ਕਰ ਸਕਦੇ ਹੈ ਕਿ ਨਹੀਂ? ਹਾਂ ਤਾਂ ਬੱਕਰੇ ਚਾਰਨਾ ਹਾਂ, ਚੱਲ ਠੀਕ ਹੈ। ਇਹਨੂੰ ਵੀ ਪਿਆਰ ਪੈ ਗਿਆ ਦੋ ਛੇਲੂ ਤੇ ਨਾ ਜੀ ਛੋਟੇ ਛੋਟੇ। ਰੱਖ ਮਨਜੀਤ ਬੈਗ ਪਿੱਛੇ ਹੀ ਸੈੱਟ ਹੋਣਾ ਹਨਾ, ਕਿ ਸਾਈਡ ਪਰ ਰੱਖਣਾ ਤੈਂ?
ਆਹੋ,
ਮੂਹਰੇ ਤਾਂ ਕੱਦੂ ਪਿਆ। ਲਿਆਓ ਜੀ ਤੁਹਾਨੂੰ ਕੱਦੂ ਦਿਖਾ ਦਈਏ, ਪੱਕੜ ਪ੍ਰਿੰਸ ਲੈ ਕੇ ਆਇਆ। ਬਸ ਬਸ ਬਸ, ਮੁਰਲਾ ਸਹੀ ਹੈ।
ਪਤੀਲੇ ਆਣੇ ਨਹੀਂ ਨਾਲੇ।
ਆਹ ਦੇਖੋ ਜੀ ਕੱਦੂ ਪਿਆ, ਮੰਨਦੇ ਹੀ ਤੁਸੀਂ ਪੱਕੜ ਕੱਦੂ ਹੈ।
ਅੱਛਾ ਅੱਛਾ।
ਇਹ ਕਹਿੰਦੇ ਨਾ ਕੱਦੂ ਇਹੋ ਜਿਹਾ ਚਾਚੀ ਹੈ, ਚਾਹੇ ਇਹਨੂੰ ਅੱਜ ਤੇ 20 ਦਿਨ ਰੱਖ ਲਓ, ਮਹੀਨਾ ਹੈ।
ਨਾ।
ਇਹ ਖੱਟੇ ਰੱਖ ਲਈ ਆਪਾਂ ਨੇ,
ਸਾਲ ਰੱਖ ਲਓ, ਅਗਲੇ ਸਾਲ ਬਣਾ ਲਓ ਜਾ।
ਅੱਛਾ ਸਾਲ ਰੱਖ ਲਓ ਚਾਹੇ। ਵਾਹ ਇਹ ਵੀ ਹੈ।
ਚਲੋ ਚਲੋ ਬਾਈ ਚਲੋ, ਖਿੱਚ ਦੋ। ਆ ਲਓ ਜੀ, ਇਹ ਭੱਠੀ ਨਾ ਆਪਣਾ ਫਿਰ ਉਰੇ ਦੋ ਤਿੰਨ ਸਬਜ਼ੀਆਂ ਬਣਨੀਆਂ ਤੀਆਂ, ਪਕੌੜੇ ਵੀ ਕੱਢਣੇ ਤੇ ਇਹ ਮੰਗਾਈ ਤੀ ਵੀਰ ਤੋਂ ਚਾਚੀ ਨੇ। ਤੇ ਕੱਲ ਪਰਸੋਂ ਉਹ ਕੱਲੇ ਲੰਘ ਗਏ ਭੁੱਲ। ਚਾਚੀ ਹੁਣ ਸਮਾਨ ਨਾ ਭੁੱਲੀ, ਕਿਉਂਕਿ ਇਹ ਦਿਨ ਵੀ ਹੁਣ ਤੈਨੂੰ ਪਤਾ ਅੱਜ ਕੱਲ ਗੁਰਪੁਰਬ ਦੇ ਚੱਲ ਰਹੇ ਆ, ਸਾਰੇ ਗੁਰਦੁਆਰਾ ਸਾਹਿਬ 'ਚ ਹਰ ਇੱਕ ਪਿੰਡ 'ਚ ਨਾ ਹਾਂ ਕੰਮ ਚੱਲਦਾ ਜੀ, ਲੰਗਰ ਲੁੰਗਰ ਤਿਆਰ ਕਰਨਾ, ਭੱਠੀ ਯਾਰ ਪਤੀਲੇ ਬਹੁਤ ਔਖਾ ਹੋ ਜਾਂਦਾ।
ਕੱਲ ਭੁੱਲ ਗਏ ਬਲਕਿ ਇਹ। ਪਤੀਲੇ। ਕੱਪੜਾ ਤਾਂ ਰਿਹਾ ਕੋਈ।
ਹਾਂ
ਜਰਾ ਚਾਚੇ ਕੋਲ ਭੇਜਦੀ।
ਨਾ ਮੈਨੂੰ ਐ ਦੱਸੋ, ਅਸੀਂ ਤਾਂ ਜਾਣਾ ਏ, ਆਹ ਕਾਤੇ ਪਿੱਛਾ ਹੋਈ ਜਾਂਦਾ ਪਤੰਦਰ, ਤੂੰ ਅੱਗੇ ਨੂੰ ਹੋ ਗੱਡੀ ਕਿੰਨੇ ਨੂੰ।
ਕਰਨ ਕਹਿੰਦਾ ਜਾਣਾ ਨਹੀਂ, ਸਾਡੇ ਨਾਲ ਜਾਣਾ ਕਹਿੰਦਾ।
ਹਾਂ ਤੇ ਕੋਈ ਨਹੀਂ, ਚੱਲ ਏ ਗੁੜੀਆ ਚੱਲੀਏ, ਚੱਲੀਏ ਗੁੜੀਆ।
ਚੱਲ ਪ੍ਰਿੰਸ ਗੱਡੀ ਲੈ ਕੇ ਤੂੰ ਘਰ
ਬੱਕਰੇ ਚਾਰਨੇ ਬੱਕਰੇ।
ਹੈਂ ਆ ਜਾ, ਛੇਲੂ ਫੜਾਈਏ ਛੇਲੂ।
ਨਾ ਗੱਡੀ ਤੇ ਨਹੀਂ ਆਣਾ,
ਹਾਂ
ਉੱਥੇ ਪਤੀਲੇ
ਪਤੀਲੇ ਰੱਖਣ ਜਾਣਾ।
ਚੱਲ ਚੱਲਦੇ ਆਂ, ਪਤੀਲੇ ਰੱਖਣੇ ਉਧਰ ਤੇ।
ਹੋਰ
ਲੈ ਚੱਲ ਬਾਈ, ਹਾਂ ਲੈ ਚੱਲ, ਉਧਰ ਹੀ ਨੂੰ ਆ ਗਏ ਅਸੀਂ ਤੁਰ ਕੇ, ਚਲੋ।
ਹਾਂ ਅਸੀਂ ਇੱਧਰ ਨੂੰ ਆ ਗਏ, ਚੱਲ ਹੋਰ ਬੰਦ ਕਰ ਵੀਰ ਜੀ ਚੱਲ।
ਲਓ ਜੀ ਚੱਲਦੇ ਆਂ ਫਿਰ, ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ, ਚੱਲੀਏ ਫਿਰ, ਦਿਓ ਜੀ ਆਗਿਆ ਮਹਾਰਾਜ। ਤੇ ਤਾਂ ਵੀ ਸਾਡੇ ਲਾਣੇਦਾਰ ਕੌਣ ਹੈ, ਜਰੂਰ ਕਮੈਂਟ ਕਰਕੇ ਦੱਸਿਓ। ਆਪਣੀਆਂ ਭੈਣਾਂ ਨੇ ਭਰਾਵਾਂ ਨੇ ਬਹੁਤ ਕਮੈਂਟ ਕਰੇ ਐ, ਮੈਂ ਮੰਨ ਗਿਆ ਜੀ ਤੁਹਾਡੀ ਗੱਲ, ਤੁਹਾਡੀ ਰਾਏ ਵੀ ਸਹੀ ਹੈ। ਵੈਸੇ ਤਾਂ ਲਾਣੇਦਾਰ ਮੰਨਦੇ ਅਸੀਂ ਚਾਚੀ ਨੂੰ।
ਹੁਣ ਚਾਚੇ ਵਾਲਾ ਚਾਚੀ।
ਹਾਂ ਤੇ ਉਹਨਾਂ ਨੇ ਬਿਲਕੁਲ ਸਹੀ ਜਵਾਬ ਦਿਆ, ਜਾਂ ਤਾਂ ਚਾਚਾ ਹੈ ਲਾਣੇਦਾਰ ਜਾਂ ਚਾਚੀ ਹੈ। ਅਸੀਂ ਵੀ ਠੇਕੇਦਾਰ ਨੇ ਸਾਨੂੰ ਠੇਕਾ ਦੇ ਦਿੱਤਾ ਹੈ ਕਿ ਨਹੀਂ ਚਾਚੇ? ਵਿੱਚ ਚਾਚਾ ਫਸ ਜਾਂਦਾ ਮੇਰੇ ਗੱਲ, ਤਾਂ ਕਰਕੇ ਚਾਚਾ ਕਹਿੰਦਾ ਮੈਂ ਲਾਣੇਦਾਰ ਨਹੀਂ, ਕਹਿੰਦਾ ਲਾਣੇਦਾਰ ਤਾਂ ਚਾਚੀ ਹੋਇਆ। ਚਲੋ ਠੀਕ ਹੈ ਜੀ, ਫਿਰ ਚੱਲਦੇ ਹਾਂ ਜੀ। ਹਾਂ ਆ ਜਾਓ। ਲਓ ਜੀ ਤੇ ਹੋ ਗਏ ਭਾਂਡੇ ਤਾਂ ਕੋਈ ਰਿਹਾ ਨਾ ਹੋਇਆ ਚਾਚੀ, ਫਿਰ ਹੁਣ ਕੋਈ ਜਾਣੇ ਵਾਲਾ ਵੀ ਨਹੀਂ। ਓਕੇ ਹੈ ਬਸ, ਓਕੇ ਹੱਥ ਜੇ ਕਰਦਾ। ਚਲੋ ਠੀਕ ਹੈ ਜੀ, ਤੇ ਭਾਈ ਹੁਣ ਚੱਲਦੇ ਆ ਚਾਚਾ ਨੂੰ ਸਤਿ ਸ੍ਰੀ ਅਕਾਲ।
ਓ ਪਾਪਾ
ਹੋਰ ਬਾਈ ਪ੍ਰਿੰਸ ਫਿਰ ਤੈਂ ਤਾਂ ਕੱਲ ਨੂੰ ਆ ਜਾਣਾ।
ਹਾਂਜੀ।
ਚੱਲ ਠੀਕ ਆ ਬਾਈ ਪ੍ਰਾਹੁਣਿਆ, ਤੇ ਚੱਲਦੇ ਆ ਜੀ। ਹਾਂ ਹਾਂ
ਚੱਲ ਜਾ ਜਾ ਜਾ, ਬਾਏ।
ਆ ਜਾ ਭੁੱਬਲ।
ਮੈਂ ਨਹੀਂ ਆਣਾ।
ਬਸ ਬਸ, ਆ ਚਾਚੇ ਨੂੰ ਮਿਲ ਲੈ ਚਾਚੇ। ਆਹ ਤਾਂ ਇੱਥੇ ਤਾਂ ਸੈੱਲ ਹੈ ਦੱਬਿਆ ਵਾ, ਇਹ ਹੁਣ ਸੈੱਲ ਇਕੱਠਾ ਹੋ ਕੇ ਨਾ, ਹੁਣ ਇਹਨਾਂ ਦਾ ਕਹਿ ਨਹੀਂ ਕਰਦੇ, ਕਹਿੰਦੇ ਜਦ ਮਾਈਨਸ ਗੱਲ ਮਾਈਨਸ ਹੋ ਜਾਂਦੀ ਨਾ ਜਾਂ ਪਲੱਸ ਗੱਲ ਪਲੱਸ, ਕੱਲੇ ਕੱਲਿਆਂ ਦਾ ਕੁਝ ਹੋਰ ਆ। ਹੁਣ ਮੈਂ ਇਕੱਠੇ ਕਰਕੇ ਨਾ ਮਾਈਨਸ ਮਾਈਨਸ ਨੂੰ ਇਕੱਠਾ ਕਰਕੇ ਪਲੱਸ ਬਣਾ ਤਿਆ। ਲੈ ਹੁਣ ਕੋਈ ਚੱਕਰ ਨਹੀਂ, ਹੁਣ ਚੱਲੂਗੇ।
ਸਿੰਮੂ ਬਾਏ ਲੱਗਾ ਨੀਂਦ ਦਾ ਝਟਕਾ ਜਿਹਾ
ਹੈਂ ਹਾਂ
ਕੱਲ ਵਾਲੇ ਟਾਈਮ
ਸੌਂ ਹੀ ਹੁਣ ਜਾ।
ਬਾਏ ਸ਼ੀਮੂ, ਛੋਟੀ ਜਿਹੀ ਬੱਕਲਾ ਲੈ ਕੇ ਆਣਾ ਤਾਂ ਹੀ ਫੜਾਉਂਗਾ ਮੈਂ ਕੰਨ ਤੇ।
ਬਾਏ ਕਰ ਦੇ ਪੁੱਤ, ਬਾਏ
ਬਾਏ ਕਰ, ਬਾਏ ਕਰ ਦੇ, ਬਾਏ ਬਾਏ ਕਰ ਦੇ।
ਕਰ, ਬਾਏ ਹੱਥ ਕਰ ਸਿੰਮੂ ਪੁੱਤ, ਬਾਏ ਕਰ ਪੁੱਤ, ਬਾਏ ਕਰ ਦੇ।
ਫੇਰ ਬੱਕਰਾ ਲੈ ਜੀ, ਛੋਟੀ ਜਿਹੀ ਛੇਲੂ ਲੈ ਜੀ।
ਤੇ ਹੋਈ ਵੀ ਕਹਿੰਦੀ ਮੈਨੂੰ ਬੱਕਰਿਆਂ 'ਚ ਲੈ ਕੇ ਚੱਲੋ।
ਆਹੋ
ਅੱਛਾ ਆ ਵੀ ਹੈ, ਆ ਵੀ ਹੈ। ਚਲੋ ਠੀਕ ਹੈ ਜੀ, ਦੇਖ ਲਓ ਜੀ ਮੌਸਮ ਦੇਖ ਲਓ ਕਿੰਨਾ ਟਾਈਮ ਹੋ ਗਿਆ, ਹਨੇਰਾ ਹੀ ਪੈ ਗਿਆ, ਸੂਰਜ ਤਾਂ ਕਿਤੇ ਦਿਖਦਾ ਨਹੀਂ ਪ੍ਰਿੰਸ ਹਨਾ।
ਪੜ੍ਹ ਲਾ ਭਾਈ, ਦਵਾ ਦਾ ਪੇਪਰ ਦੇ ਲਾ,
ਅਸੀਂ ਤਾਂ ਅੱਜ ਪ੍ਰਿੰਸ ਨੂੰ ਵੀ ਤੰਗ ਕਰ ਲਿਆ, ਘਰਾਂ ਆਇਆ ਵਾ ਕੱਲ ਦਾ, ਮੈਂ ਕਹੀ ਜਾਂਦਾ ਆਹ ਕੰਮ ਕਰ ਲਓ ਉਹ ਕਰ ਲਓ, ਫਿਰ ਸ਼ਾਮ ਨੂੰ ਕਿਹਾ ਚੱਲ ਵੀ ਆਰਾਮ ਕਰ ਲਓ।
ਬਾਅਦ ਹੀ ਆਣਾ ਹੁਣ।
ਹੁਣ ਨਾ ਇਹਦਾ ਪੂਰਾ ਮਨ ਬਣਿਆ ਵੀ ਮੈਂ ਕੰਬਲ ਛੱਡਣਾ ਨਹੀਂ, ਤਾਂ ਕੰਬਲ ਲੈ ਕੇ ਹੀ ਨਿਕਲਿਆ ਆ ਬਾਹਰ।
ਹਾਂ, ਐਂ ਨਾ LED ਵੀ ਲਾ ਲਈ ਉੱਧਰ ਆਪਣੇ LCD। ਤੇ ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਹਾਂ ਜੀ ਅਗਲੇ ਬਲੌਗ ਵਿੱਚ। ਹੁਣ ਸਾਨੂੰ ਦੋ ਆਗਿਆ ਹੈ ਜੀ।
ਫਰਿੱਜ ਲੈ ਕੇ ਜਾਣਾ ਅਸੀਂ ਸਵੇਰੇ।
ਕਿਆ ਕਹਿੰਦੇ? ਅੱਛਾ, ਫਰਿੱਜ ਰਹਿ ਗਿਆ ਅਜੇ ਹੈ?
ਹਾਂ, ਬੰਦ ਕਰੂੰਗੇ ਹੁਣ, ਫਿਰ ਸਵੇਰੇ ਚੱਕ ਕੇ ਲਿਜਾਉਂਗੇ।
ਅੱਛਾ।
ਹੁਣ ਬੰਦ।
ਬਾਹਰਲੇ ਕਮਰੇ ਮੈਂ ਹੀ ਦੇਖ ਲਿਓ, ਉੱਧਰ ਤਾਰਾਂ ਹੈਗੀਆਂ ਏ।
ਹਾਂ, ਉਹਨੂੰ ਤਾਂ ਉੱਧਰ ਹੀ ਕਰ ਦਿਓ, ਠੀਕ ਨਹੀਂ?
ਨਾ ਬੋਰਡ
ਉੱਪਰ ਮੀਟਰ ਆ, ਉੱਚੀ ਨਹੀਂ
ਪਰਲੀ ਸਾਈਡ।
ਐਂ ਕਰੀ ਚਾਚਾ, ਹੁਣ ਇੱਕ ਵਾਰੀ ਨਾ ਚੌਲਾਂ ਮਾ ਥੋੜਾ ਕੁ ਮਿੱਠਾ ਪਾ ਕੇ ਇੱਕ ਵਾਰੀ ਕੰਮ ਨਿਬੇੜਦੀ, ਨਹੀਂ ਚਾਚੀ ਨੇ ਤਾਂ ਫੇਰ ਕੰਮ ਕਰੀ ਜਾਣਾ, ਕੱਲਾ ਕੱਲਾ ਸਮਾਨ ਚੱਕਦੀ ਐ। ਕੱਲ ਬਾਈ ਬੱਕਰਿਆਂ ਨੇ ਸਾਡਾ ਖਾਣਾ ਦਾਣਾ ਪਿਆ ਤਾਂ ਇੱਧਰ, ਉਹ ਕਹਿੰਦੇ ਅਸੀਂ ਉਹ ਪਾਰਟੀ ਕਰ ਲਈਏ, ਅਸੀਂ ਉੱਧਰ ਪਾਰਟੀ ਕਰੀਏ, ਉਹਨਾਂ ਨੇ ਇੱਧਰ।
ਫਿਰ ਉਹ ਨਹੀਂ, ਉਹ ਸਮਾਨ ਹੀ ਬੱਕਰਿਆਂ ਦਾ ਤਾਂ ਉਹਨਾਂ ਨੇ ਕਿਹਾ ਵੀ ਇਹਨਾਂ ਨੇ ਰੱਖਿਆ ਵਾ ਕਿਉਂ ਆ, ਅਸੀਂ ਅਜੇ ਤਾਂ ਕੰਮ ਫਤਿਹ ਕਰ ਜਾਂਦੇ ਆ, ਫਿਰ ਲਿਆਉਂਗੇ ਹੋਰ।
ਹਾਂ ਹੈ ਤਾਂ ਹੈ ਤਾਂ ਉਹ ਜਿੱਕਣਾ ਹੁਣ ਛੋਟੇ ਨਿਆਣੇ ਕਰੇ ਕਰਦੇ ਆ, ਐਕਣੀ ਬੱਕਰਿਆਂ ਨੇ।
ਨਾ ਨਾ, ਅਗਲਿਆਂ ਨੇ ਕਿਹਾ ਵੀ ਤੁਸੀਂ ਕੱਲੇ ਕੱਲੇ ਪਾਰਟੀ ਕਰਦੇ ਆ, ਅਸੀਂ ਨਹੀਂ ਕਰੂੰਗੇ।
ਆਹੋ ਵੀ ਅਸੀਂ ਵੀ
ਹਾਂ, ਇਹ ਗੱਲ ਤੀ।
ਸਮਾਨ ਤਾਂ ਸਾਡਾ ਵੀ ਪਿਆ ਉਰੇ।
ਬਸ ਬਸ, ਚਾਹੀਦਾ ਵੀ ਹੈ।
ਚਾਹੀਦਾ ਵੀ ਹੈ। ਨਾ ਨਾ, ਉਹ ਮੰਮੀ ਦੰਦੀ ਤੇ ਆਏ ਰੋਜ਼ ਇੱਕ ਇੱਕ ਬੁੱਕ, ਉਹ ਕਹਿੰਦੇ ਵੀ ਇੱਕ ਇੱਕ ਬੁੱਕ ਨਾਲ ਨਹੀਂ ਬਣਦਾ ਕੁਝ।
ਹਾਂ, ਨਾਲੇ ਇੱਕ ਹੋਰ ਹੈ, ਜਿੱਕਣਾ ਨਿਆਣੇ ਆਪਾਂ ਹੁੰਦੇ ਤੇ ਛੋਟੇ ਹੁੰਦੇ, ਕਿਤੇ ਕੋਈ ਚੀਜ਼ ਹੋਇਆ ਸਾਨੂੰ ਘਰਦਿਆਂ ਨੇ ਦੇਣੀ ਥੋੜ੍ਹੀ ਥੋੜ੍ਹੀ, ਜੇ ਕਿਤੇ ਉਹਨਾਂ ਪਿੰਡ 'ਚ ਲੰਘ ਜਾਣਾ ਨਾ, ਫਿਰ ਅਸੀਂ ਆਹੀ ਕੰਮ ਕਰੇ ਕਰਦੇ ਜੋ ਬੱਕਰਿਆਂ ਨੇ ਕਰਿਆ ਚਾਚੇ, ਫਿਰ ਅਸੀਂ ਰੇਲ ਬਣਾ ਦੇਣੀ, ਜਿਹੜਾ ਕੋਈ ਫਸ ਗਿਆ ਬਸ ਚੱਕ ਦੇਣੇ ਫੱਟੇ ਫਿਰ। ਤੇ ਚਲੋ ਠੀਕ ਹੈ ਜੀ, ਚੱਲਦੇ ਹਾਂ ਹੁਣ ਆਪਣਾ ਬਲੌਗ ਇੱਥੇ ਤੱਕ ਤਾਂ, ਇਹ ਵਾਪਸੀ ਦਾ ਬਲੌਗ ਤਾਂ, ਤੇ ਹੁਣ ਚੱਲਦੇ ਹਾਂ ਆਪਣੇ ਘਰਾਂ ਨੂੰ, ਪੰਜਾਬ ਬਾਜਾਂ ਮਾਰਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੂੰ ਕਾਹਤੇ ਕਰਦਾ ਜੱਸ ਕਰਨਾ? ਆਹ ਦੇਖ ਲਓ ਜੀ, ਇਹ ਵੀ ਕਰ ਰਿਹਾ ਵੀ ਜਿੱਕਣਾ ਮੈਨੂੰ ਛੱਡ ਜੂਗੇ ਫਿਰ। ਚਾਚੇ ਨੇ ਕਰੀ, ਉਹਨਾਂ ਵੀ ਕਰੀ। ਚੱਲ ਹੁੰਦਾ ਫਰਕ। ਬਾਕੀ ਇਹਨੂੰ ਤਾਂ ਚਾਚੇ ਵਾਅਦਾ ਕਰਿਆ ਵਾ ਵੀ ਤੈਨੂੰ 15 ਦਿਨ ਮਹੀਨੇ ਬਾਅਦ ਗੇੜਾ ਮਰਾਏ ਦੇਣਾ।
ਵੱਜ ਜਾਂਦਾ ਉਹਦਾ, ਮਿਲ ਜਾਂਦਾ, ਇਹਦੇ ਕਰਮ ਚੰਗੇ ਆ, ਛੇਤੀ ਛੇਤੀ ਗੇੜਾ ਲੱਗਦਾ ਉਹਦਾ।
ਮੈਂ ਖੜਿਆ। ਹਾਂ, ਔਰ ਉਧਰ ਪ੍ਰਿੰਸ ਵੀ, ਹੁਣ ਤਾਂ ਪ੍ਰਿੰਸ ਵੀ ਉੱਥੇ ਆ ਜਾਂਦਾ ਸਾਡੇ ਕੋਲ, ਫੇਰ ਜੀ ਲੱਗ ਜਾਂਦਾ ਇਹਦਾ।
ਤੇ ਰੱਖੜੀਆਂ ਨਾ ਹੁਣ ਆਏ ਤੁਸੀਂ ਕਦ ਆਏ ਤੇ ਹੁਣ ਪਿੱਛੇ ਜੇ?
ਇਹ ਕੱਲਾ ਨਾ।
ਰੱਖੜੀਆਂ ਦੇ ਬਾਅਦ ਹੁਣ ਵੀ ਤਾਂ ਹਲੇ ਤੇ ਪਰ ਮਹੀਨਾ ਡੇਢ ਮਹੀਨਾ ਹੀ ਹੋਇਆ ਤਾਂ ਹਜੇ।
ਹਾਂ, ਰੱਖੜੀਆਂ ਦਾ।
ਚਾਚੀ ਇੱਕ ਹੋਰ ਵੀ ਹੈ, ਆਪਣੇ ਜਿਹੜਾ ਪਰਿਵਾਰ ਹੈ ਨਾ, ਅਜੇ ਆਪਣੀ ਫੈਮਿਲੀ ਹੁਣ ਹੁਣ ਲੱਗੇ ਰਹਿਣ, ਮਾਤਾ ਹੈ ਨਹੀਂ, ਗਰੋਥ ਕਰ ਰਹੀ ਹੈ, ਤਾਂ ਕਰਕੇ ਥੋੜ੍ਹਾ ਕੁ ਫਰਕ ਹੈ। ਜੇ ਇੱਕ ਅੱਧਾ ਘਰਾਂ ਨਿਆਣਾ ਹੋਰ ਹੋਇਆ ਫਿਰ ਨਿਆਣਿਆਂ ਦਾ ਜੀ ਲੱਗ ਜਾਂਦਾ, ਇਕੱਲੇ ਨਿਆਣੇ ਦਾ ਔਖਾ ਹੀ ਹੈ। ਅੱਜ ਕੱਲ੍ਹ ਘਰਾਂ 'ਚੋਂ ਕਿੰਨੇ ਕੁ ਨਿਕਲਦੇ ਹੈ ਕਿ ਨਹੀਂ ਪਿੰਡਾਂ 'ਚ ਫਿਰ।
ਲੈ, ਸਾਡੇ ਤਾਂ ਕਿਆ ਕਹਿੰਦੇ ਸ਼ਾਮ ਨੂੰ 7 6 6 ਤਾਂ ਲੱਗੇ ਜਾਂਦੇ, ਇਕੱਠੇ ਖੇਲੀ ਜਾਂਦੇ ਇਹ।
ਊਂ ਵੀ ਇਹ 6 ਵਜੇ ਤੱਕ ਸਾਰੇ ਇਕੱਠੇ ਹੁੰਨੇ ਚਾਚੀ ਸਾਈਕਲੀਆਂ ਪਰ।
ਹਾਂ, ਮਤਲਬ ਕਿ ਨਿਆਣੇ ਚਾਚੇ ਚਾਚੇ ਦੇ ਇੱਧਰ ਸਾਰੇ ਹੋ।
ਬਾਈ ਕਰਾਂ ਕਿਆ, ਆਹ ਹਿਮਾਚਲ ਦੀਆਂ ਹਸੀਨ ਵਾਦੀਆਂ ਇਹ, ਇੱਥੇ ਦਾ ਚੰਗੇ ਭਲਿਆਂ ਦਾ ਦਿਲ ਲੱਗ ਜਾਂਦਾ, ਚਾਹੇ ਬਾਹਰ ਤੇ ਆ ਜਾਵੇ ਕੋਈ ਘੁੰਮਣ। ਹੈਂ, ਅਸੀਂ ਤਾਂ ਫੇਰ ਉਰੇ ਦੇ ਹੀ ਐ, ਤਾਂ ਕਰਕੇ ਮੈਨੂੰ ਵੀ ਬਹੁਤ ਲੱਗਣ ਲੱਗ ਗਿਆ। ਜੇ ਮੈਂ ਉਰੇ ਆ ਜਾਂਦਾ ਨਾ, ਮੇਰਾ ਵੀ ਜੀਅ ਨਹੀਂ ਕਰਦਾ, ਪਰ ਕਿਆ ਕਰਾਂ ਹੁਣ ਕੰਮਕਾਰ ਦੇਖਣੇ ਭਾਈ।
ਜਾਣਾ ਤਾਂ ਸੀ ਰਾਤ ਤਾਂ ਇਹੀ ਹਟ ਗਏ ਵੀ ਹਾਂ।
ਹਾਂ, ਰਾਤ ਤਾਂ ਅਸੀਂ ਕੱਲ੍ਹ ਆ ਤਾਂ ਮੈਂ ਲਵਾਇਆ ਇੱਕ ਦਿਨ, ਮੈਂ ਕਰਨ ਕਹਿਣਾ ਦੇਖ ਲੈ, ਕਰਨ ਫੇਰ ਅੜੀ ਜਾਂਦਾ। ਆਹ ਗੱਲ ਹੈ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਚਲੋ ਮੌਕੇ ਤੇ ਆਂਦਾ।